ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡਾ ਕੋਈ ਪੰਜਾਬ ਦੇ ਲੋਕਾਂ ਨਾਲ ਵੈਰ ਆ ਕੋਈ ਪੰਜਾਬ ਦੇ ਜਿਹੜੇ ਤੁਸੀਂ ਨੌਜਵਾਨ ਪਹਿਲਾਂ ਤਾਂ ਉਹਨਾਂ ਦੇ ਗੋਲੀਆਂ ਚਲਵਾਈਆਂ ਔਰ ਸਾਡੇ ਜਿਹੜੇ ਨੌਜਵਾਨ ਜਿਨ੍ਹਾਂ ਨੇ ਹਲੇ ਜ਼ਿੰਦਗੀ ਤੱਕ ਨਹੀਂ ਵੇਖੀ ਸੀ ਉਹਨਾਂ ਦੀ ਗੋਲੀ ਮਾਰ ਕੇ ਕਤਲ ਹੋ ਜਾਣੇ ਫਿਰ ਦੂਜੇ ਨੰਬਰ ਤੇ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਤੁਸੀਂ ਪੰਜਾਬ ਦੇ ਵਿੱਚ ਤੁਹਾਡਾ ਕੋਈ ਵੀ ਮੰਤਰੀ ਤੁਹਾਡਾ ਕੋਈ ਵੀ ਵਿਅਕਤੀ ਆਵੇ ਪੰਜਾਬ ਦੇ ਲੋਕ ਉਹਨਾਂ ਨੂੰ ਹੱਥਾਂ ਤੇ ਚੱਕ ਲੈਂਦੇ ਆ ਤੇ ਸਭ ਤੋਂ ਜ਼ਿਆਦਾ ਵੇਖੋ ਮੈਂ ਫਿਰ ਆਪਦੇ ਜਿਹੜੇ ਮੇਰੇ ਪੰਜਾਬ ਦੇ ਲੋਕ ਆ ਉਹ ਕੋਈ ਧਰਮ ਨੂੰ ਵੇਚਣਾ ਨਹੀਂ ਲਿਆਉਣ ਅਸੀਂ ਸਭ ਤੋਂ ਜ਼ਿਆਦਾ ਅਹਿਮੀਅਤ ਪੱਗ ਨੂੰ ਦਿੰਨੇ ਆ ਸਭ ਤੋਂ ਜ਼ਿਆਦਾ ਅਹਿਮੀਅਤ ਕਿਉਂਕਿ ਅਸੀਂ ਇਹ ਕਹਿੰਨੇ ਵੀ ਸਾਡੇ ਉਹ ਗੁਰੂਆਂ ਦੀ ਬਖਸ਼ੀ ਆ ਤੇ ਸਾਡੇ ਲੋਕ ਤੁਹਾਡੇ ਸਿਰ ਤੇ ਪੱਗ ਲਾ ਕੇ ਰੱਖ ਦਿੰਦੇ ਆ ਆਪਦੀ ਮਤਲਬ ਸਭ ਤੋਂ ਤਾਜ਼ ਕਰੋੜਾਂ ਰੁਪਈਆਂ ਦਾ ਇੱਕ ਪਾਸੇ ਤਾਜ ਉਹ ਵੀ ਅਰਬਾਂ ਰੁਪਈਆਂ ਦਾ ਉਹ ਤਾਜ ਨਹੀਂ ਪੰਜਾਬੀ ਪਸੰਦ ਕਰਦਾ ਔਰ ਜਿਹੜਾ ਗੁਰੂ ਦਾ ਸਿੱਖ ਆ ਉਹ ਪੱਗ ਚੱਕਦਾ ਤਾਜ ਨਹੀਂ ਚੱਕਦਾ ਯਾਦ ਰੱਖਿਆ ਜੀ ਗੱਲ ਤੇ ਅਸੀਂ ਤੁਹਾਡੇ ਸਿਰ ਤੇ ਉਹ ਤਾਜ ਰੱਖ ਦਿੰਨੇ ਅਸੀਂ ਆਪ ਦਾ ਜਿਹੜਾ ਅਰਬਾਂ ਖਰਬਾਂ ਰੁਪਈਆਂ ਦੇ ਨਾਲ ਨਹੀਂ ਕਿਸੇ ਤੋਂ ਲਿਆ ਜਾਂਦਾ ਤੇ ਤੁਹਾਡਾ ਇੰਨਾ ਸਤਕਾਰ ਕਰਦੇ ਆ ਹੁਣ ਮੈਂ ਆ ਵੇਖ ਕੇ ਹਟਿਆ ਆਹ ਵੀਡੀਓ ਵੇਖ ਕੇ ਹਟਿਆ ਆਹ ਰੋਤਕ ਹਸਪੀਟਲ ਦੇ ਵਿੱਚ ਸਾਡਾ ਇੱਕ ਪੰਜਾਬੀ ਨੌਜਵਾਨ ਜਿਹਦਾ ਕੋਈ ਅੰਗ ਤੱਕ ਨਹੀਂ ਛੱਡਿਆ ਤੁਸੀਂ ਤੋੜਨ ਲੱਗਿਆਂ ਇਹ ਆ ਵੇਖੋ ਉਹਦਾ ਕੋਈ ਅੰਗ ਤੱਕ ਨਹੀਂ ਛੱਡਿਆ ਤੁਸੀਂ ਤੋੜਨ ਲੱਗਿਆਂ ਮੈਂ ਕਹਿੰਦਾ ਮੈਂ ਆ ਅੰਗ ਛੱਡਿਆ ਹੀ ਨਹੀਂ ਤੁਸੀਂ ਕੋਈ ਵੀ ਉਹਦਾ ਵੀ ਜਿਹੜਾ ਕੋਈ ਸਾਬਤ ਹੋਊਗਾ ਲੱਤ ਤਿੰਨ ਥਾਵਾਂ ਤੋਂ ਤੋੜੀ ਪਈ ਆ ਜਵਾੜਾ ਉਹਦਾ ਤੋੜਿਆ ਪਿਆ ਇੱਥੇ ਉਹਦੇ ਨਿਸ਼ਾਨ ਬਣੇ ਪਏ ਆ ਧੌਂ ਦੇ ਪਿੱਛੇ ਉਹਦੇ ਪਤਾ ਨਹੀਂ ਕੀ ਕੀਤਾ ਪਿਆ ਮੈਨੂੰ ਖੜੇ ਸੌਣ ਦੇ ਵਿੱਚ ਆ ਵੀ 307 ਦਾ ਖਣੀ ਪਰਚਾ ਉਹਦੇ ਤੇ ਆ 307 ਦਾ ਪਰਚਾ ਮੈਂ ਤਾਂ ਕਹਿੰਦਾ ਵੀ ਤੁਸੀਂ ਇਹ ਦੱਸੋ ਵੀ ਇਹ ਦਿੱਤੇ ਇਹ ਇਹ 307 ਇਹ ਕਿਸੇ ਨੂੰ ਮਾਰਨ ਦੀ ਉਹ ਕਰੂਗਾ ਮੈਂ ਹਰਿਆਣਾ ਸਰਕਾਰ ਨੂੰ ਇੱਕ ਬੇਨਤੀ ਕਰਦਾ ਜੀ ਇਹ ਜਿਹੜੇ ਲੋਕਾਂ ਇਹ ਕਿਸਾਨਾਂ ਤੇ ਅਤਿਆਚਾਰ ਤਾਂ ਘੱਟ ਲੱਗ ਰਿਹਾ ਮੈਨੂੰ ਸਿੱਖਾਂ ਤੇ ਜ਼ਿਆਦਾ ਲੱਗ ਰਿਹਾ ਹੁਣ ਲੋਕ ਕਹਿਣਗੇ ਤੁਸੀਂ ਕੋਈ ਪਾੜਾ ਪਾ ਇਹ ਪਾੜਾ ਨਹੀਂਗਾ ਤੁਸੀਂ ਇੱਕ ਗੱਲ ਤੁਸੀਂ ਦੱਸੋ ਵੀ ਜਦੋਂ ਤੁਹਾਡਾ ਕੋਈ ਵੀ ਬੀਜੇਪੀ ਵਾਲਾ ਆਉਂਦਾ ਉਹਨੂੰ ਤਾਂ ਲੋਕ ਹੱਥਾਂ ਤੇ ਚੱਕ ਲੈਂਦੇ ਆ ਤੇ ਸਾਡੇ ਲੋਕ ਜੇ ਦਿੱਲੀ ਆਉਣਾ ਚਾਹੁੰਦੇ ਆ ਕੀ ਗੱਲ ਹੈ ਦਿੱਲੀ ਆ ਕੇ ਕੋਈ ਨੁਕਸਾਨ ਕਰਨਗੇ ਜੇ ਤੁਸੀਂ ਇਹਨਾਂ ਨੂੰ ਨਹੀਂ ਆਉਣ ਦੇਣਾ ਕੋਈ ਦਿੱਕਤ ਨਹੀਂ ਔਰ ਆ ਇੰਨੇ ਤਸ਼ੱਦਦ ਤਾਂ ਨਾ ਢਾਓ ਤੁਸੀਂ ਨਹੀਂ ਆਉਂਦੇ ਨਾ ਉਹ ਗੱਲ ਵੱਖਰੀ ਰਹਿ ਗਈ ਤੁਸੀਂ ਆ ਜਾਓ ਤੁਸੀਂ ਕਿਸਾਨ ਜਿਹੜਾ ਆਪਣਾ ਕੋਈ ਖੇਤੀਬਾੜੀ ਮੰਤਰੀ ਹੈ ਤੁਸੀਂ ਉਹਨੂੰ ਕੱਲ ਦੋ ਉਹ ਕੋਈ ਗੱਲ ਸੁਣ ਲਵੇ ਸਾਨੂੰ ਇਹ ਤਾਂ ਪਤਾ ਵੀ ਉਹ ਤੁਹਾਡਾ ਇੱਕ ਜਿਹੜਾ ਕਹਿ ਲੋ ਖੇਤੀਬਾੜੀ ਮੰਤਰੀ ਘੱਲੋਂਗੇ ਜੋ ਤੁਸੀਂ ਉਹਨੂੰ ਕਹਿਣਾ ਉਹੀ ਹੋਣਾ ਪਰ ਮੇਰੀ ਇੰਨੀ ਕੁ ਬੇਨਤੀ ਆ ਜੇਕਰ ਸਾਡਾ ਹੁਣ ਸਾਡੇ ਤਾਂ ਤੁਸੀਂ ਇਹਦਾ ਮਤਲਬ ਇਹ ਨਹੀਂ ਕਿ ਵੀ ਸਾਨੂੰ ਹੁਣ ਤੁਸੀਂ ਜਮੇ ਹੀ ਤੁਸੀਂ ਵੇਖੀ ਖੜੇ ਆ ਸਾਡੇ ਮਗਰ ਰੱਬ ਬੋਲੂਗਾ ਯਾਦ ਰੱਖ ਲਓ ਗੱਲ ਜੁਲਮ ਸਾਡੇ ਤੇ ਹੋਈ ਜਾਂਦੇ ਆ ਕਰੀ ਚੱਲੋ ਪਰ ਸਾਡੇ ਨਾਲ ਰੱਬ ਖੜੂਗਾ ਸਾਡੇ ਮੰਤਰੀ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਉਨੇ ਆ ਆਪ ਦਾ ਸਮਝ ਕੇ ਪਰ ਉਹ ਇਹਨਾਂ ਦੀ ਬੋਲੀ ਬੋਲ ਜਾਂਦਾ ਕਿਉਂਕਿ ਇਹ ਡਰਾਮੇਬਾਜ਼ ਨਿਕਲੇ ਆ ਸਾਡੇ ਸਾਰੇ ਦੇ ਸਾਰੇ ਹੁਣ ਇੱਥੇ ਲੋਕ ਝਾੜੂ ਵਾਲੇ ਇਹ ਕਹਿਣਗੇ ਵੀ ਇਹ ਕੀ ਕਰੀ ਜਾਂਦਾ ਤੂੰ ਉਹਦੇ ਤੂੰ ਕਿਉਂ ਬੋਲੀ ਜਾਂਦਾ ਝਾੜੂ ਵਾਲਿਆਂ ਦੀਆਂ ਵੀਡੀਓ ਤੁਹਾਨੂੰ ਵਿਖਾ ਦਿੰਨੇ ਆ ਜਿਹੜਾ ਬੰਦਾ ਕੀ ਕਹਿ ਕੀ ਰਿਹਾ ਇਹ ਝੰਡਾ ਚੱਕ ਲਿਆ ਐਂਬੂਲੈਂਸਾਂ ਰੋਕ ਲੀਆਂ ਸਾਡਾ ਇਹ ਨਹੀਂ ਹੋਇਆ ਸਾਡਾ ਹੋਣਾ ਕਿਹਨੇ ਆ ਸਾਡੇ ਹੈਗੇ ਕੈਨ ਨੂੰ ਤਾਂ ਇੱਥੇ 92 ਐਮਐਲਏ ਬਣਾਏ ਆ 3 ਕਰੋੜ ਲੋਕਾਂ ਨੇ ਜਿਤਾ ਕੇ ਕੱਲੇ ਆ ਵਿਧਾਨ ਸਭਾ ਚ ਪਰ ਇਹ ਤੁਹਾਡੇ ਕੋਲ ਨਹੀਂ ਪਹੁੰਚਦੇ ਜੇ ਸਾਡੇ ਸਾਡੇ ਮੰਤਰੀ ਨਹੀਂ ਸਾਡੀ ਸੁਣੀ ਜਾਂਦੇ ਸਾਡੇ ਹੋਰ ਸਾਡੇ ਜਿਹੜੇ ਆਪਦੇ ਉਹ ਸਾਡੀ ਸੁਣ ਹੀ ਨਹੀਂ ਜਾਂਦੇ ਕੱਲਿਓ ਤੁਹਾਨੂੰ ਬਸ ਫੋਨਾਂ ਤੇ ਕਹੀ ਜਾਂਦੇ ਤੇ ਫੋਨਾਂ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਉਹਨਾਂ ਦੀਆਂ ਇੱਕ ਦੂਜੇ ਦੇ ਤੁਸੀਂ ਵਿਆਹਾਂ ਛਾਦਿਆਂ ਤੇ ਉਹਨੇ ਇੱਕ ਦੂਜੇ ਦੇ ਤੁਸੀਂ ਮਰਗਾਂ ਸਰਗਾਂ ਉਹ ਤਾਂ ਚਲੋ ਵੇਖੋ ਆਉਣਾ ਚਾ ਬੰਦਾ ਮੈਂ ਉਹ ਨਹੀਂ ਆਂਦਾ ਪਰ ਵਿਆਹਾਂ ਛਾਦਿਆਂ ਤੇ ਆਉਂਦੇ ਆ ਫੋਨ ਤੇ ਗੱਲਾਂ ਬਾਤਾਂ ਹੁੰਦੀਆਂ ਅਕਸਰ ਜਿਹੜੇ ਬੜਕਾ ਮਾਰਦੇ ਆ ਤੁਹਾਡੇ ਸਿਰ ਤੇ ਮਾਰਦੇ ਆ ਤੇ ਤੁਸੀਂ ਇੰਨਾ ਸਾਡੇ ਤੇ ਤਸ਼ੱਦਦ ਨਾ ਟਾਓ ਉਹ ਇੱਕ ਜਦੋਂ ਕਿਸੇ ਦੇ ਹੱਥ ਲਾਉਣਾ ਜਿਹੜਾ ਕੋਈ ਬੰਦਾ ਕੁੱਟਦਾ ਕਿਸੇ ਨੂੰ ਜਿਹੜਾ ਤੁਹਾਡੇ ਮਤਲਬ ਹਰਿਆਣਾ ਪੁਲਿਸ ਨਹੀਂ ਅਸੀਂ ਕਹਾਂ ਕਿਉਂਕਿ ਸੰਤ ਪਤਾ ਹੀ ਨਹੀਂ ਉਹ ਕੌਣ ਆ ਕੌਣ ਨਹੀਂਗੇ ਮੈਂ ਰਾਤ ਦਿੱਲੀ ਗਿਆ ਉੱਥੇ ਗਿਆ ਸੀਗਾ ਖੰਡੌਰੀ ਬਾਰਡਰ ਤੇ ਮੇਰੀ ਜਿਹੜੀ ਮੈਂ ਇਥੋਂ ਬਠਿੰਡੇ ਤੋਂ ਦਵਾਈ ਲੈ ਕੇ ਗਿਆ ਸੀ ਮੇਰੀ ਹਾਲਤ ਨਹੀਂ ਸਹੀ ਸੀ ਮੈਂ ਇਸ ਚੀਜ਼ ਦਾ ਜਿਹੜਾ ਕਹਿ ਲਓ ਉੱਥੇ ਗਿਆ ਸੀਗਾ ਮੈਂ ਫਿਰ ਮੈਂ ਵਾਪਸ ਆ ਗਿਆ ਉਹ ਤਾਂ ਵਾਪਸ ਆਉਂਦਾ ਮੈਂ ਰੁਕਣਾ ਸੀਗਾ 2 ਕ ਘੰਟੇ ਉੱਥੇ ਪਰ ਨਹੀਂ ਰੁਕਿਆ ਗਿਆ ਮੇਰੇ ਤੋਂ ਮੈਂ ਕਿਹਾ ਨਹੀਂ ਬਈ ਮੇਰੀ ਦਵਾਈ ਜਿਹੜੀ ਮੈਂ ਖੀ ਚੱਲ ਗਏ ਕਰੀ ਠੀਕ ਹੋ ਕੇ ਚੱਲ ਬੜਾਂਗੇ ਉੱਥੇ ਕੋਈ ਗੱਲ ਨਹੀਂ ਔਰ ਨਾ ਅਸੀਂ ਅੱਜ ਪਿੱਛੇ ਹਟਿਆ ਕਿਸਾਨਾਂ ਤੋਂ ਨਾ ਅਸੀਂ ਕੱਲ ਹਟਿਆ ਨਾ ਅਸੀਂ ਮਜ਼ਦੂਰਾਂ ਤੋਂ ਪਾਸੇ ਹਟਿਆ ਤੇ ਪਰ ਗੱਲ ਇਹ ਆ ਵੀ ਇਹਦਾ ਮਤਲਬ ਇਹ ਨਹੀਂ ਤੁਹਾਨੂੰ ਕਿਸਾਨ ਤੇ ਮਜ਼ਦੂਰ ਬਾਰੇ ਤਾਂ ਸੋਚਣਾ ਚਾਹੀਦਾ ਉਸ ਟਾਈਮ ਜੇ ਮੈਂ ਹੁਣ ਗੱਲ ਕਰਾਂ ਤੁਸੀਂ ਕੁੱਟੀ ਜਾਂਦੇ ਨੌਜਵਾਨ ਕੁੱਟ-ਕੁੱਟ ਕੇ ਭਾਲਦੇ ਕੀ ਉਹਨਾਂ ਕੋਲ ਤੁਸੀਂ ਰਾਤ ਦਾ ਕਤਲ ਇਹ ਕਹੀ ਜਾਂਦੇ ਸਵਾਏ ਉਹਨਾਂ ਤੋਂ ਡੰਡੇ ਤੋਂ ਬਗੈਰ ਹੈ ਕੀ ਆ ਇਹ ਤਾਂ ਤੁਹਾਡੇ ਕੋ ਥੋੜੇ ਪੁਲਿਸ ਵਾਲੇ ਜਿਹੜੇ ਘੱਲੇ ਆ ਉੱਥੇ ਉਹਨਾਂ ਨੂੰ ਕਿੰਨੂੰ ਕਿੰਨੂੰ ਕਦੇ ਕਹਿੰਦੇ ਵੀ ਕਿੰਨੂੰ ਖਾ ਲੋ ਕਦੇ ਰੋਟੀ ਪੁੱਛਦੇ ਉਹਨਾਂ ਨੂੰ ਤੇ ਤੁਸੀਂ ਇਹ ਸੀਲਾ ਔਰ ਮੈਂ ਕਿਸਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਨਾ ਕਿ ਤੁਸੀਂ ਉਹਨਾਂ ਨੂੰ ਰੋਟੀਆਂ ਪੁੱਛਦੇ ਆ ਤੁਸੀਂ ਸੱਪਾਂ ਨੂੰ ਜਿਵੇਂ ਕਹ ਲੋ ਚੁੱਲ੍ਹੇ ਉੋਂ ਦੁੱਧ ਪਿਉੰਨੇ ਤਾਂ ਤੁਹਾਨੂੰ ਲੋੜ ਕੀ ਆ ਰੋਟੀ ਖਵਾਉਣ ਦੀ ਜਿਹੜੇ ਬੰਦੇ ਸਾਨੂੰ ਤਾਂ ਰੋਟੀ ਖਾ ਕੇ ਵੀ ਸਾਡੇ ਡਾਂਗਾ ਹੀ ਮਾਰਦੇ ਆ ਤੇ ਫਿਰ ਫਾਇਦਾ ਕੀ ਆ ਯਾਦ ਰੱਖੋ ਗੱਲ ਕਿ ਜੇਕਰ ਉਹ ਉਹ ਤਾਂ ਆਪਾਂ ਨੂੰ ਦੁਸ਼ਮਣ ਸਮਝੀ ਖੜੇ ਆ ਆਪਦਾ ਪਹਿਲਾਂ ਤੁਸੀਂ ਕਰੋੜਾ ਰੁਪਈਆ ਉਹ ਤੁਸੀਂ ਇੰਨਾ ਕਰੋੜਾ ਰੁਪਈਆ ਤਾਂ ਕਦੇ ਹਸਪੀਟਲਾਂ ਤੇ ਨਹੀਂ ਲਾਇਆ ਜਿੰਨਾ ਬੈਰੀਗੇਡ ਬਣਾਉਣ ਤੇ ਲਾਤਾ ਇੰਨਾ ਇੰਨੇ ਮਜ਼ਬੂਤ ਤਾਂ ਤੁਸੀਂ ਮੈਂ ਕਹਿੰਦਾ ਸੜਕਾਂ ਨਹੀਂ ਬਣਾਈਆਂ ਤੁਹਾਡੀਆਂ ਸੜਕਾਂ ਬਣਾਈਆਂ ਟੁੱਟ ਜਾਂਦੀਆਂ ਤੇ ਉਹ ਤੁਸੀਂ ਇੰਨੇ ਇੰਨੇ ਮਜ਼ਬੂਤੀ ਚ ਤੁਸੀਂ ਉਹ ਬੈਰੀਗੇਡ ਕਰਤੇ ਉੱਥੇ ਤੇ ਹੁਣ ਰਹੀ ਗੱਲ ਸਾਡੀ ਪੰਜਾਬ ਸਰਕਾਰ ਦੀ ਇੱਕ ਪਾਸੇ ਤੁਸੀਂ ਜਦੋਂ ਜਾਣੇ ਮੈਂ ਖੰਡੌਰੀ ਬਾਰਡਰ ਤੇ ਜਦੋਂ ਗਿਆ ਤੇ ਉੱਥੇ ਮਿੱਟੀ ਦੇ ਟਰਾਲੇ ਧਰਨੇ ਲੱਗੇ ਪਏ ਸੀ ਸਾਡੀ ਪੰਜਾਬ ਪੁਲਿਸੀ ਬਹੁਤ ਖੜੀ ਆ ਉਹ ਮਿੱਟੀ ਦੇ ਲੈ ਲੈ ਕੇ ਵੱਡੇ ਟੈਂਕ ਜੇ ਖੜੀ ਆ ਪਤਾ ਨਹੀਂ ਕਿਹੜੀ ਗੱਲ ਕਾਦੇਸ ਟੈਂਪਰ ਜੇ ਖੜੀ ਆ ਉਹ ਤੁਸੀਂ ਦੱਸੋ ਕਾਦੇ ਹਾਸਤੇ ਆ ਕੀ ਗੱਲ ਪੰਜਾਬ ਦੇ ਮੁੱਖ ਮੰਤਰੀ ਜੀ ਤੁਸੀਂ ਸਾਡੇ ਪੰਜਾਬ ਦੇ ਆ ਤੂੰ ਸਾਡੇ ਪੰਜਾਬ ਦਾ ਨੌਜਵਾਨ ਆ ਤੇ ਤੁਸੀਂ ਪੰਜਾਬ ਵਾਸਤੇ ਕੋਈ ਗੱਲਬਾਤ ਕਰੋ ਇਹ ਬੇਨਤੀ ਆ ਤੁਸੀਂ ਬਹੁਤਾ ਨਹੀਂ ਕੁਝ ਕਰ ਸਕਦੇ ਜਿਹੜੇ ਕਮ ਸੇ ਕਮ ਨੌਜਵਾਨ ਉਹਨਾਂ ਤੇ 307 ਲਾਈ ਆ ਅਚ ਉਹਨਾਂ ਨੇ ਤਾਂ 307 ਮੈਂ ਇਹਨੂੰ ਸੁਣ ਦੇ ਵਿੱਚ ਆਇਆ ਜ਼ਰੂਰੀ ਨਹੀਂ ਇਹ ਗੱਲ ਉਹ ਹੋਵੇ ਇੱਕ ਸੱਜਣ ਦੀ ਕਿਸੇ ਦੀ ਇੰਟਰਵਿਊ ਸੁਣ ਰਿਹਾ ਸੀਗਾ ਉਹ ਆਂਦੇ ਵੀ ਸਾਨੂੰ ਸੁਣ ਦੇ ਵਿੱਚ ਇਹ ਆਇਆ ਵੀ ਉਹਨਾਂ ਤੇ 307 ਲਾਈ ਆ ਹੁਣ ਗੋਲੀਆਂ ਇਹਨਾਂ ਦੇ ਵੱਜੀਆਂ ਇਹ ਤਾਂ ਭੱਜਦੇ ਫਿਰਦੇ ਅੱਗੋਂ ਚੱਕ ਕੇ ਤੁਸੀਂ ਬੋਰੀਆਂ 'ਚ ਲੈ ਕੇ ਗਏ ਆ ਕਿਸਾਨੀ ਝੰਡੇ ਨੂੰ ਤੁਸੀਂ ਪੈਰਾਂ ਥੱਲੇ ਰੋਲਿਆ ਇਹ ਜਿਹੜਾ ਪਨੀਰ ਆ ਨਾ ਉਹ ਵੀ ਕਿਸਾਨ ਮਜ਼ਦੂਰ ਦੇ ਘਰੋਂ ਜਾਂਦਾ ਕਿਉਂਕਿ ਮਜ਼ਦੂਰ ਨੇ ਵੀ ਮੱਝਾਂ ਰੱਖੀਆਂ ਤੇ ਉਹ ਕਿਸਾਨ ਨੇ ਵੀ ਕਿਸਾਨ ਤਾਂ ਅੱਜਕੱਲ ਖੇਹਰੇ ਛੱਡਦਾ ਜਾਂਦਾ ਮੱਝਾਂ ਰੱਖਣੀਆਂ ਅੱਜਕੱਲ ਇਹ ਤੁਸੀਂ ਸਮਝੋ ਗੱਲ ਨੂੰ ਜਿਹੜਾ ਬੱਕਰਾ ਖਾਂਦੇ ਆ ਕੋਈ ਕੋਈ ਵੀ ਵਿਅਕਤੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜਾਂ ਉਹ ਮੁਰਗਾ ਖਾਂਦਾ ਉਹ ਖੇਤ ਦੇ ਵਿੱਚੋਂ ਦਾਣੇ ਚੁਗਦਾ ਉਹ ਖੇਤ ਦੇ ਵਿੱਚੋਂ ਦਾਣੇ ਜਾਂਦੇ ਆ ਤੁਸੀਂ ਕਿਸਾਨਾਂ ਨੂੰ ਘੱਟ ਦੇ ਸਿੱਖਾਂ ਨੂੰ ਵੀ ਇੱਕ ਮੈਂ ਤਾਂ ਵੇਖ ਕੇ ਰਹਾ ਨਾ ਇੰਨਾ ਯਾਰ ਐ ਤਾਂ ਨਹੀਂ ਕਰਨਾ ਚਾਹੀਦਾ ਨਾ ਨੌਜਵਾਨ ਪੀੜ੍ਹੀ ਸਾਡੀ ਤੁਸੀਂ ਜਮਾਂ ਹੀ ਖੱਜ ਤੈਨ ਥਾਵਾਂ ਤੋਂ ਲੱਤਾਂ ਤੋੜਤੀਆਂ ਤੁਸੀਂ ਲਾਜ ਤਾਂ ਕਿਸੇ ਦਾ ਕਰਨ ਸਹ ਤੇ ਮੁੜ ਕੇ ਉੱਥੇ ਜਾ ਕੇ ਬਹੁਤ ਜ਼ਿਆਦੇ ਜ਼ੁਲਮਾਂ ਜੀ ਇਹ ਜ਼ੁਲਮ ਸਾਡੇ ਤੇ ਇੰਨਾ ਨਾ ਕੀਤਾ ਜਾਵੇ ਇਹ ਬੇਨਤੀ ਆ ਤੁਹਾਡੇ ਅੱਗੇ ਮੰਨੋ ਗੱਲ ਤੇ ਸਾਡੇ ਜਿਹੜੇ ਪੰਜਾਬ ਦੇ ਐਮ.ਐਲ.ਏ ਜਾਂ ਸਾਡੇ ਪੰਜਾਬ ਦੇ ਐਮ.ਪੀ ਉਹਨਾਂ ਅੱਗੇ ਹੱਥ ਬੰਨ ਕੇ 2 ਤੇ 13 ਨੂੰ 13 ਨੂੰ ਬੇਨਤੀ ਆ ਐਮਪੀਆਂ ਨੂੰ ਕਿ ਤੁਸੀਂ ਮਾੜਾ ਮੋਟਾ ਬੋਲਬਾਲਾ ਬੋਲੋ ਕੱਲੀਆਂ ਗੱਡੀਆਂ ਤੇ ਹੂਂਟੇ ਲੈਣ ਜੋਗਰੇ ਰਹਿਗੇ ਤੁਸੀਂ ਵੀ ਕੱਲਾ ਤੁਸੀਂ ਇਹੀ ਕਹਿਣ ਜੋਗਰੇ ਰਹਿਗੇ ਅੱਛਾ ਲੋਕਾਂ ਦੀ ਅੱਜ ਮੈਂ ਗੱਲ ਦੱਸਦਾ ਲੋਕ ਮੇਰੇ ਵਰਗਿਆਂ ਨੂੰ ਹੋਰਾਂ ਨੂੰ ਕਹੀ ਜਾਂਦੇ ਵੀ ਉੱਥੇ ਨਹੀਂ ਪਹੁੰਚਦੇ ਪੈਸਾ ਮੈਂ ਤੁਹਾਨੂੰ ਪਹਿਲੇ ਵੀ ਕਹਿੰਦਾ ਮੈਂ ਰਾਤ ਗਿਆ ਸੀ ਮੇਰੀ ਵਾਹਿਗੁਰੂ ਦੀ ਕਿਰਪਾ ਨਾਲ ਸਿਹਤ ਓਕੇ ਨਾਲ ਠੀਕ ਫਰਕ ਪੈਂਦਾ ਜਾਂਦਾ ਤੇ ਧਰਨੇ ਲੱਗਦੇ ਰਹੇ ਨੇ ਅੱਗੇ ਵੀ ਮੈਂ ਧਰਨੇ ਤੇ ਜਾਣਾ ਹੀ ਆ ਅੱਗੇ ਮੈਨੂੰ ਕੋਈ ਨਹੀਂ ਇੱਥੇ ਘੱਲਦਾ ਯਾਦ ਰੱਖੋ ਗੱਲ ਤੇ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਜੀਓ ਇਹ ਜਿਹੜਾ ਕਹ ਲਓ ਮੈਂ ਨੌਜਵਾਨਾਂ ਨੂੰ ਵੀ ਇੱਕ ਬੇਨਤੀ ਕਰਦਾ ਮੈਂ ਕਈ ਨੌਜਵਾਨ ਵੇਖੀ ਆ ਇਹਨਾਂ ਵੀ ਜਾ ਕੇ ਉਹ ਪੁਲਿਸ ਵਾਲਿਆਂ ਨੂੰ ਐ ਸੰਤਰੇ ਐ ਐ ਕਰੀ ਜਾਂਦੇ ਆ ਤੁਸੀਂ ਉੱਥੇ ਕੀ ਅੱਗੇ ਕੀ ਲੈਣ ਜਾਣੇ ਤੁਸੀਂ ਜਦੋਂ ਜਥੇਬੰਦੀਆਂ ਦੇ ਪ੍ਰਧਾਨ ਪਿੱਛੇ ਖੜੇ ਆ ਤੁਸੀਂ ਉਹਨਾਂ ਦੀ رائے ਨਾਲ ਚੱਲੋ ਤੁਸੀਂ ਬੈਠੇ ਰਹੋ ਉੱਥੇ ਤੁਹਾਨੂੰ ਲੋੜ ਹੀ ਨਹੀਂ ਗਾਂਹ ਜਾ ਕੇ ਤੁਹਾਨੂੰ ਜਾ ਕੇ ਆਏ ਆ ਉਹਨਾਂ ਕਿੰਨੂੰ ਵਿਖਾਉਂਦੀ ਉਹ ਤੁਹਾਡੇ ਡਾਂਗਾ ਮਾਰਦੇ ਤੁਸੀਂ ਉਹਨਾਂ ਨੂੰ ਕਿੰਨੂੰ ਵਿਖਾਈ ਜਾਂਦੇ ਖਣੀ ਸ਼ੰਭੂ ਬਾਰਡਰ ਦੀ ਗੱਲ ਹੈ ਤੁਹਾਨੂੰ ਬਾਈ ਜੀ ਲੋੜ ਨਹੀਂ ਆਉਦਾ ਬੈਠੋ ਟਰਾਲੀਆਂ ਬੈਠਾ ਉੱਥੇ ਬੈਠੋ ਆਪਣਾ ਆਰਾਮ ਨਾਲ ਪਰ ਇਹ ਹੁਣ ਮੇਰੀ ਇੰਨੀ ਕੁ ਬੇਨਤੀ ਆ ਵੀ ਤੁਸੀਂ ਪੰਜਾਬ ਨੂੰ ਬਖਸ਼ੋ ਮੇਰੀ ਬੇਨਤੀ ਆ ਹਰਿਆਣਾ ਸਰਕਾਰ ਨੂੰ ਕਹੂੰਗਾ ਵੀ ਇੱਕ ਮੇਰੇ ਪੰਜਾਬ ਵਾਲਿਆਂ ਨਾਲ ਵੈਸੇ ਮੈਂ ਇੱਕ ਇਹ ਵੀ ਬੇਨਤੀ ਕਰਦਾ ਵੀ ਇਹ ਸਾਡਾ ਜਿਹੜਾ ਕਿਸਾਨ ਭਾਈਚਾਰਾ ਹੀ ਆ ਜਦੋਂ ਇਹ ਜ਼ਿਆਦਾਤਰ ਪਾਰਟੀਆਂ ਦੇ ਵਿੱਚ ਜਾ ਕੇ ਤੇ ਇਹੀ ਪੰਜਾਬ ਦੇ ਵਿੱਚ ਲਿਆ ਕੇ ਤੁਸੀਂ ਤਾਂ ਉਹਨਾਂ ਨੂੰ ਆ ਖਵਾਉਨੇ ਆ ਬਦਾਮ ਖਵਾਤੇ ਕਦੇ ਗਰੀਬ ਨੂੰ ਤੁਸੀਂ ਆਪਾਂ ਜਿਵੇਂ ਕਹ ਲੋ ਰੋਟੀ ਨਹੀਂ ਖਵਾਉਂਦੇ ਛੇਤੀ ਕੋਈ ਪਨੀਰ ਨਾਲ ਤੇ ਉਹਨਾਂ ਨੂੰ ਤੁਸੀਂ ਬਦਾਮ ਕਾਜੂ ਲਿਆ ਕੇ ਰੱਖਦੇ ਆ ਪਿਸਤੇ ਰੱਖਦੇ ਆ ਤੇ ਉਹ ਤੁਹਾਨੂੰ ਪਿਸਤੇ ਖਾ ਖਾ ਕੇ ਥੋੜੇ ਦੀ ਭਾਰੀ ਪਾਈ ਹੋਣ ਤੁਸੀਂ ਇੰਨਾ ਦਿਮਾਗ ਨਾ ਤੇਜ਼ ਕਰਿਆ ਕਰੋ ਉਹਨਾਂ ਦਾ ਉਪਿਸ਼ਟੇ ਤੁਹਾਨੂੰ ਖਵਾ ਕੇ ਅਗਲੇ ਆ ਦੇਖ ਲੋ ਪਲਾਨ ਘਟ ਦਿੰਦੇ ਆ ਤੇ ਮੇਰੀ ਇਹ ਬੇਨਤੀ ਇਹ ਆ ਨਾਲੇ ਦੂਸਰਾ ਨੰਬਰ ਇਹ ਆ ਵੀ ਮੇਨ ਗੱਲ ਇਹ ਆ ਵੀ ਸਾਡੀ ਐਮ ਐਸ ਪੀ ਤਾਂ ਰਹਿ ਗਈ ਇੱਕ ਪਾਸੇ ਇੱਕ ਗੱਲ ਇਹ ਵੀ ਇੱਕ ਗੱਲ ਇਹ ਪੰਜਾਬ ਸਰਕਾਰ ਦੱਸੇ ਵੀ ਸਾਡੀਆਂ ਜਿਹੜੀਆਂ ਫਸਲਾਂ ਬਰਬਾਦ ਕਿਉਂ ਰਹੀਆਂ ਇਹ ਰੱਬ ਕੋਲ ਇੰਨੀਆਂ ਸੁੰਡੀਆਂ ਗਲਾਬੀ ਤਾਂ ਨਹੀਂ ਵੀ ਸਾਰੀਆਂ ਟਿੰਡਾਂ 'ਚ ਹੀ ਠੋਕੀ ਤੁਰਿਆ ਹੁੰਦਾ ਇਹ ਤੁਸੀਂ ਇਹ ਵੇਖੋ ਬੀ ਆਲੀ ਕੰਪਨੀ ਨਾਲ ਗੱਲਬਾਤ ਕਰੋ ਇਹ ਤੁਸੀਂ ਤੁਹਾਡਾ ਜਿਹੜਾ ਖੇਤੀਬਾੜੀ ਮੰਤਰੀ ਆ ਉਹਨਾਂ ਨੂੰ ਕਹੋ ਤੇ ਨਾਲ ਸਾਡਾ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਗੱਲ ਕਰੋ ਜਿਹੜਾ ਇੰਡੀਆ ਦਾ ਖੇਤੀਬਾੜੀ ਮੰਤਰੀ ਆ ਸਾਰੇ ਸਟੇਟਾਂ ਦੇ ਖੇਤੇ ਖੇਤੀਬਾੜੀ ਮੰਤਰੀ ਜਾ ਕੇ ਇਹ ਮੁੱਦਾ ਚੱਕੋ ਤੇ ਕੰਪਨੀਆਂ ਨਾਲ ਗੱਲ ਕਰੋ ਵੀ ਹੋ ਕੀ ਰਿਹਾ ਤੁਸੀਂ ਕੱਲਾ ਇਹਨਾਂ ਤੇ ਲਾਠੀ ਚਾਰਜ ਕਰਨ ਜੋਗ ਰਹੀਆਂ ਤੁਸੀਂ ਕਿਉਂਕਿ ਇਹ ਤਾਂ ਵਿਚਾਰੇ ਫਿਰ ਉਹ ਇੱਕ ਗੱਲ ਹੋਰ ਮੈਂ ਕਹੂੰਗਾ ਕਿ ਅੱਜ ਮੈਂ ਹਾਈ ਕੋਰਟ ਦੇ ਜੱਜਾ ਜੱਜ ਸਾਹਿਬਾਨਾਂ ਨੂੰ ਬੇਨਤੀ ਕਰਦਾ ਤੇ ਹਾਈ ਕੋਰਟ ਦੇ ਵਕੀਲ ਸਾਹਿਬਾਨਾਂ ਨੂੰ ਬੇਨਤੀ ਕਰਦਾ ਸੁਪਰੀਮ ਕੋਰਟ ਦੇ ਸੁਪਰੀਮ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨੂੰ ਤੇ ਐਡਵੋਕੇਟ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਨਸਾਫ ਦਿਵਾ ਸਕਦੇ ਆ ਤੁਸੀਂ ਇਨਸਾਫ ਦਿਵਾਓ ਹੁਣ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ